ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੀ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਉਸ ਮੁਹਿੰਮ ਦੇ ਤਹਿਤ ਅੱਜ ਖਰੜ ਦੇ ਜੰਡਪੁਰਾ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ, ਉਹਨਾਂ ਦੇ ਘਰ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਆ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਵਿੱਢ ਦਿੱਤੀ ਗਈ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਸ਼ਾ ਤਸਕਰਾਂ ਦੇ ਘਰ ਨੇ ਉਹ ਖਾਲੀ ਕੀਤੇ ਜਾ ਰਹੇ ਨੇ ਔਰ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਘਰ ਉੱਤੇ ਪੀਲਾ ਪੰਜਾ ਚਲਾਇਆ ਜਾਵੇਗਾ। ਤਾਂ ਪ੍ਰਸ਼ਾਸਨ ਦੇ ਵੱਲੋਂ ਖਰੜ ਦੇ ਵਿੱਚ ਵੱਡੀ ਕਾਰਵਾਈ ਕਰ ਦਿੱਤੀ ਹੈ। ਇਸ ਵੇਲੇ ਅਸੀਂ ਖਰੜ ਦੇ ਜੰਡਪੁਰਾ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਪ੍ਰਸ਼ਾਸਨ ਆਪਣੇ ਪੀਲੇ ਪੰਜੇ ਲੈ ਕੇ ਪਹੁੰਚਿਆ ਔਰ ਇਸ ਦੇ ਨਾਲ ਹੀ ਵੱਡੀ ਸ਼ਮੂਲੀਅਤ ਵਿੱਚ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਪਹੁੰਚੀ ਹੈ, ਤਾਇਨਾਤ ਕੀਤੀ ਗਈ ਹੈ, ਜੋ ਕਿ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪ੍ਰਸ਼ਾਸਨ ਦਾ ਪੀਲਾ ਪੰਜਾ ਉਹ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਚਲਾਇਆ ਗਿਆ। ਨਸ਼ਾ ਤਸਕਰਾਂ ਦਾ ਜਿਹੜਾ ਘਰ ਆ ਉਹ ਪੀਲੇ ਪੰਜੇ ਦੇ ਨਾਲ ਢਹਿ ਢੇਰੀ ਕੀਤਾ ਜਾ ਰਿਹਾ। ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਵਿੱਢ ਦਿੱਤੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਿੰਡ ਜੰਡਪੁਰਾ ਮੁਹਾ ਖਰੜ ਸ਼ਹਿਰ ਦਾ ਪਿੰਡ ਜੰਡਪੁਰਾ ਵਿਖੇ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਘਰ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਸ਼ਾ ਤਸਕਰ ਨੇ, ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਨਸ਼ੇ ਤਸਕਰਾਂ ਦੇ ਜਿਹੜੇ ਘਰ ਨੇ ਉਹ ਢਹਿ ਢੇਰੀ ਕੀਤੇ ਜਾ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪ੍ਰਸ਼ਾਸਨ ਦੇ ਵੱਲੋਂ ਐਕਸ਼ਨ ਲਿਆ ਜਾ ਰਿਹਾ, ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਭਾਰੀ ਪੁਲਿਸ ਫੋਰਸ ਹੈ ਉਹ ਵੀ ਤਾਇਨਾਤ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਜਿਹੜਾ ਲੋਕਾਂ ਦੇ ਵੱਲੋਂ ਹਲਕਾ ਜਿਹਾ ਵਿਰੋਧ ਵੀ ਕੀਤਾ ਜਾ ਰਿਹਾ, ਪਰ ਉੱਥੇ ਹੀ ਉਹਨਾਂ ਨੂੰ ਰੋਕਣ ਦੇ ਲਈ ਭਾਰੀ ਪੁਲਿਸ ਫੋਰਸ ਵੀ ਤਾਇਨਾਤ ਕਰ ਦਿੱਤੀ ਗਈ ਹੈ। ਜਿਹੜੇ ਪੁਲਿਸ ਫੋਰਸ ਦੇ ਜਵਾਨ ਨੇ ਉਹ ਪਹੁੰਚ ਚੁੱਕੇ ਨੇ ਨਸ਼ਾ ਤਸਕਰਾਂ ਦੇ ਨਾਲ ਨਜਿੱਠਣ ਦੇ ਲਈ। ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਖਰੜ ਸ਼ਹਿਰ ਦੇ ਪਿੰਡ ਜੰਡਪੁਰਾ ਤੋਂ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਇੱਥੇ ਇੱਥੇ ਕੁਝ ਪਰਿਵਾਰ ਸੀ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਨਗਰ ਕੌਂਸਲ ਦੇ ਅਧੀਨ ਇਹ ਪਿੰਡ ਪੈਂਦਾ। ਨਗਰ ਕੌਂਸਲ ਦੇ ਅਧਿਕਾਰੀਆਂ ਨੇ ਜੋ ਉਹਨਾਂ ਦਾ ਪ੍ਰੋਪਰ ਪ੍ਰੋਸੀਜਰ ਹੈਗਾ, ਪ੍ਰੋਸੀਜਰ ਦੇ ਥਰੂ ਉਹਨਾਂ ਨੂੰ ਨੋਟਿਸ ਤਮੀਲ ਕਰਾਏ ਸੀ। ਪੁਰਾਣੇ ਟਾਈਮ ਤੋਂ ਤਮੀਲ ਕਰਾ ਕੇ ਉਹਨਾਂ ਨੂੰ ਓਪਰਚੁਨਿਟੀ ਦਿੱਤੀ ਸੀ ਕਿ ਜਿਹੜੀ ਪੰਚਾਇਤੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕੀਤਾ ਉਹਨੂੰ ਰਿਮੂਵ ਕਰ ਲੈਣ। ਉਹਨਾਂ ਵੱਲੋਂ ਜਿਹੜਾ ਉਹਨਾਂ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਗਈ। ਉਸੇ ਲੜੀ 'ਚ ਜੋ ਪ੍ਰੋਸੀਜਰ ਹੈਗਾ ਜਾਬਤੇ ਦੇ ਅਨੁਸਾਰ, ਐਜ਼ ਪਰ ਲਾਅ, ਉਹਨਾਂ ਨੇ ਅਗਲੀ ਕਾਰਵਾਈ। ਯੁੱਧ ਨਸ਼ਾ, ਸੁਣੋ ਜੀ, ਕੋ ਇਨਸੀਡੈਂਟਲੀ ਜਿਹੜੇ ਤਿੰਨ ਵਿਅਕਤੀ ਸੀ ਉਹਨਾਂ ਤੇ ਐਨਡੀਪੀਐਸ ਐਕਟ ਦੇ ਵੀ ਮੁਕੱਦਮੇ ਦਰਜ ਨੇ।
ਕੋ ਇਨਸੀਡੈਂਟ ਉਹ ਤੁਹਾਨੂੰ ਸੈਪਰੇਟਲੀ ਅਸੀਂ ਡਿਟੇਲਸ ਦੇ ਦਿੰਦੇ ਆ। ਐਨਡੀਪੀਐਸ ਐਕਸਾਈਜ਼ ਦੇ ਟੋਟਲ ਤਿੰਨ ਜਣਿਆਂ ਤੇ ਸੱਤ ਮੁਕੱਦਮੇ ਦਰਜ ਨੇ। ਤਾਂ ਉਹ ਅ, ਮਤਲਬ ਅ, ਬਿਲਕੁਲ ਯੁੱਧ ਨਸ਼ਿਆਂ ਵਿਰੁੱਧ ਦੀ ਦੇ ਤਹਿਤ ਹੀ ਇਹ ਇੱਕ ਕਾਰਵਾਈ ਹੈਗੀ ਆ। ਇਹਨਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਸੀ, ਥਰੂ ਪ੍ਰੋਪਰ ਜਿਹੜਾ ਪ੍ਰੋਸੀਜਰ, ਉਹਦੇ ਅਧੀਨ ਅਸੀਂ ਕਾਰਵਾਈ ਜਿਹੜੀ ਕਰ ਰਹੇ ਹਾਂ।
ਇਹ ਕਾਰਵਾਈ ਸਰ ਨਜਾਇਜ਼ ਕਬਜ਼ੇ ਨੂੰ ਲੈ ਕੇ ਹੋਈ ਹੈ ਜਾਂ ਨਸ਼ੇ ਤਸਕਰਾਂ ਨੂੰ ਲੈ ਕੇ ਹੋਈ ਹੈ ਜੀ?
ਦੇਖੋ ਜੀ, ਤੁਹਾਨੂੰ ਸਾਰੀ ਡਿਟੇਲਸ ਜੀ ਪ੍ਰੈਸ ਨੋਟ ਦੇ ਥਰੂ ਅਸੀਂ ਦੇ ਦਾਂਗੇ।
ਸਰ, ਮੌਕੇ ਤੇ ਤਾਂ ਇਨਫੋਰਮੇਸ਼ਨ ਦੋਗੇ ਨਾ ਸਰ ਮੌਕੇ
ਦੇ ਦਿੰਦੇ ਆ ਜੀ, ਦੇ ਦਿੰਦੇ ਆ, ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ।
ਠੀਕ ਹੈ।
ਪਾਲ ਖਾਨ ਆ ਜੀ ਮੇਨ ਬੰਦੇ ਦਾ ਨਾਮ।
छियानवे ईयर का है सर पाल खान, कैसे, किस तरह से? आखिरी बार सप्लाई कब?
ਸਾਡੇ ਸਾਡੇ ਲਈ ਦੋਸ਼ੀ ਦੋਸ਼ੀ ਆ ਜੀ।
ड्रग्स की सप्लाई आखिरी बार उसने कब की थी, कितने साल पहले?
ਜਿਹੜਾ ਡਰੱਗਸ ਦੀ, ਦੇਖੋ ਜੀ, ਡਰੱਗਸ ਦੀ ਸਪਲਾਈ ਉਹਦੇ ਤੇ ਜਿਹੜੀਆਂ ਟੋਟਲ ਮੈਂ ਤੁਹਾਨੂੰ ਦੱਸਿਆ ਤਿੰਨ ਬੰਦੇ ਨੇ, ਸੱਤ ਐਫ ਆਈ ਆਰਸ ਦਰਜ ਨੇ, ਉਹ ਅੰਡਰ ਟਰਾਇਲ ਨੇ, ਇੱਕ ਤੇ ਅੰਡਰ ਟਰਾਇਲ ਉਹ ਚੀਜ਼ਾਂ ਚੱਲ ਰਹੀਆਂ ਨੇ। ਠੀਕ ਹੈ ਜੀ। ਜਿਹੜਾ ਬਾਕੀ ਤੁਹਾਨੂੰ ਮੈਂ ਕਿਹਾ ਵੀ ਪੰਚਾਇਤੀ ਜ਼ਮੀਨ ਤੇ ਈਓ ਸਾਹਿਬ ਤੇ ਉਹਨਾਂ ਦੀ ਟੀਮ ਵੀ ਹਾਜ਼ਰ ਆ, ਪੰਚਾਇਤੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕੀਤਾ, ਥਰੂ ਪ੍ਰੋਪਰ ਪ੍ਰੋਸੀਜਰ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕੋਈ ਕੋਰਟ ਕੇਸ ਜਾਂ ਹੋਰ, ਉਹ ਸੰਬੰਧਿਤ ਅਧਿਕਾਰੀ ਆਪਣਾ ਦੇਖ ਕੇ, ਵੈਰੀਫਾਈ ਕਰਕੇ ਉਸ ਤੋਂ ਬਾਅਦ ਹੀ ਡਿਊਟੀ ਮੈਜਿਸਟ੍ਰੇਟ ਸਾਹਿਬ ਤੈਨਾਤ ਹੋਏ ਨੇ, ਤਾਂ ਕਾਰਵਾਈ ਕੀਤੀ ਜਾ ਰਹੀ ਹੈ।
तो आप लोग ड्रग्स के नाम पर इनलीगल इंक्रोचमेंट हटा रहे हैं?
ਸਰ, ਹੁਣ ਪਾਲ ਖਾਨ ਕਿੱਥੇ ਹੈ? ਹੁਣ ਕੀ ਹਿਰਾਸਤ 'ਚ ਹੈਗਾ ਪਾਲ ਖਾਨ? ਕਿੱਥੇ ਹੈ ਥੋੜਾ?
ड्रग्स के नाम पर इनलीगल इंक्रोचमेंट हटाया जा रहा है।
ਹਾਂਜੀ,
सर, ड्रग्स के, सर, इसका जवाब दे दीजिए, ड्रग्स के नाम पे इंक्रोचमेंट
ਪਾਲ ਖਾਨ ਹੁਣੇ ਸਰ ਹਿਰਾਸਤ
as as per legal provisions of B N S S police ਕੋਲ ਅਧਿਕਾਰ ਹੈਗੇ ਨੇ, ਜੇ ਕੋਈ ਅਮਨ ਕਾਨੂੰਨ ਦੀ ਸਥਿਤੀ ਨੂੰ ਭੰਗ ਕਰਨ ਕਰਨ ਦੀ ਉਹ 'ਚ ਫਿਰਾਕ 'ਚ ਹੋਵੇ, ਅਸੀਂ ਉਹਨੂੰ ਪ੍ਰੀਵੈਂਟਿਵਲੀ ਡਿਟੇਨ ਕਰ ਸਕਦੇ ਹਾਂ।
हटाया जा रहा है।
ਉਸੇ ਤਹਿਤ ਹੀ ਅਸੀਂ ਉਹਨੂੰ ਡਿਟੇਨ ਕੀਤਾ ਥਰੂ ਪ੍ਰੋਪਰ ਪ੍ਰੋਸੀਜਰ।
ठीक है। सर, ड्रग्स के नाम पर इंक्रोचमेंट हटाया जा रहा है। सर, जवाब क्यों नहीं दे पा रहे हैं? ड्रग्स के नाम पर ड्रग्स के नाम पर इलीगल इंक्रोचमेंट हटाया जा रहा है।
ਦੇਖੋ ਜੀ, ਕੋਈ ਵੀ ਸਰਕਾਰੀ ਜ਼ਮੀਨ ਆ, ਚਾਹੇ ਪੰਚਾਇਤੀ ਜ਼ਮੀਨ ਆ, ਚਾਹੇ ਨਗਰ ਕੌਂਸਲ ਦੀ ਜ਼ਮੀਨ ਆ, ਉਹਦੇ ਤੇ ਕੋਈ ਵੀ ਪ੍ਰਾਈਵੇਟ ਵਿਅਕਤੀ ਕੋਈ ਵੀ ਪ੍ਰਾਈਵੇਟ ਵਿਅਕਤੀ ਇਲੀਗਲ ਇੰਕਰੋਚਮੈਂਟ ਕਰਦਾ, ਸੰਬੰਧਿਤ ਜਿਹੜਾ ਮਹਿਕਮਾ ਉਹਨੂੰ ਨੋਟਿਸ ਦਿੰਦਾ। ਨੋਟਿਸ ਦੇ ਕੇ ਐਜ਼ ਪਰ ਲਾਅ ਉਹਨੂੰ ਓਪਰਚੁਨਿਟੀ ਦਿੱਤੀ ਜਾਂਦੀ ਹੈ। ਓਪਰਚੁਨਿਟੀ ਦੇ ਕੇ ਉਸ ਤੋਂ ਬਾਅਦ ਉਹਦਾ ਜਿਹੜਾ ਫਰਦਰ ਪ੍ਰੋਸੀਜਰ ਹੈ ਡਿਮੋਲੀਸ਼ਨ ਦਾ ਜਾਂ ਅਟੈਚਮੈਂਟ ਦਾ, ਉਹ ਕੀਤਾ ਜਾਂਦਾ ਉਸੇ ਲੜੀ ਤਹਿਤ।
सर, लेकिन एफ I R कब हुई?
ਸਾਡਾ ਜਿਹੜਾ ਅ, ਅੱਜ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਸ ਲੜੀ ਦੇ ਵਿੱਚ ਸਾਨੂੰ ਪਤਾ ਲੱਗਿਆ ਸੀਗਾ ਕਿ ਇੱਥੇ ਜੰਡਪੁਰ ਪਿੰਡ ਦੇ ਵਿੱਚ ਪਾਲ ਖਾਨ ਹੈ, ਜਿਹਨੇ ਕਿ ਪੰਦਰਾਂ ਇੱਕ ਸਾਲ ਲਗਾਤਾਰ, ਜਿਸਨੇ ਪੰਦਰਾਂ ਸਾਲ ਤੱਕ ਐਨਡੀਪੀਐਸ ਦੀ ਸਮਗਲਿੰਗ ਦਾ, ਐਕਸਾਈਜ਼ ਸਮਗਲਿੰਗ ਦਾ ਕੰਮ ਕੀਤਾ ਹੈ, ਜਿਸ ਤੋਂ ਪ੍ਰਾਪਰਟੀ ਤਿਆਰ ਕੀਤੀ ਗਈ ਸੀਗੀ। ਇਹ ਇਲੀਗਲ ਪ੍ਰਾਪਰਟੀ ਸੀਗੀ, ਜਿਸ ਤੇ ਪਹਿਲਾਂ ਵੀ ਈਓ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀਗੀ। ਸੋ ਫਿਰ ਜਦੋਂ ਇਹ ਕਲੈਰਿਟੀ ਹੋਈ ਕਿ ਇਹਦੇ ਖਿਲਾਫ ਐਨਡੀਪੀਐਸ ਦੇ ਵੀ ਪਰਚੇ ਹੈਗੇ ਹੈ ਔਰ ਇਲ ਗੋਟਨ ਵੈਲਥ ਦੇ ਨਾਲ ਇਹ ਪ੍ਰਾਪਰਟੀ ਬਣੀ ਹੈ, ਤਾਂ ਫਿਰ ਆ ਜਾ ਕੇ ਸਿਵਲ ਪ੍ਰਸ਼ਾਸਨ ਦੇ ਨਾਲ ਰਲ ਕੇ ਜਿਹੜੀ ਨਸ਼ਿਆਂ ਦੇ ਵਿਰੁੱਧ ਕੈਂਪੇਨ ਦੇ ਵਿੱਚ ਇਹ ਪ੍ਰਾਪਰਟੀ ਜਿਹੜੀ ਹੈ ਉਹ ਢਾਹਣ ਦੇ ਵਿੱਚ ਅਸੀਂ ਸਿਵਲ ਮਹਿਕਮੇ ਦੇ ਨਾਲ ਖੜੇ ਹਾਂ ਤੇ ਉਹਨਾਂ ਦੀ ਮਦਦ ਦੇ ਉਹਨਾਂ ਦੀ ਮਦਦ ਕਰ ਰਹੇ ਹਾਂ, ਤਾਂ ਕਿ ਜਿਹੜਾ ਹੈਗਾ ਇਸ ਐਨਡੀਪੀਐਸ ਦੇ ਨਾਲ ਬਣੀ ਇਲ ਗੋਟਨ ਪ੍ਰਾਪਰਟੀ ਨੂੰ ਢਾਇਆ ਜਾ ਸਕੇ।
ਇਸ ਤੋਂ ਇਲਾਵਾ ਸਰ, ਕਿਹੜੇ ਕਿਹੜੇ ਐਫ ਆਈ ਆਰ ਕਦ ਕਦ ਹੋਈਆਂ ਸੀ, ਉਸ ਬਾਰੇ ਥੋੜੀ ਜਾਣਕਾਰੀ ਮਿਲ ਸਕਦੀ ਹੈ?
ਦੇਖੋ, ਐਫ ਆਈ ਆਰ ਇਸ ਬੰਦੇ ਨੇ ਪੰਦਰਾਂ ਸਾਲ, ਜਿਹੜਾ ਕਿ ਸਾਡੇ ਸਾਨੂੰ ਇਨਫੋਰਮੇਸ਼ਨ ਮਿਲੀ ਹੁਣ ਤੱਕ ਪੰਦਰਾਂ ਇਅਰਸ ਤੱਕ ਇਹਨੇ ਜਿਹੜਾ ਹੈ ਨਸ਼ਾ ਵੇਚਿਆ ਹੈ, ਜਿਸ ਦੇ ਕਰਕੇ ਪ੍ਰਾਪਰਟੀ ਬਿਲਡ ਕੀਤੀ ਗਈ ਹੈ। ਸੋ ਸਾਡਾ ਮੈਸੇਜ ਲਾਊਡ ਐਂਡ ਕਲੀਅਰ ਹੈ, ਜਿਹੜੀ ਵੀ ਪ੍ਰਾਪਰਟੀ ਇਲ ਗੋਟਨ ਵੈਲਥ ਨਾਲ ਬਣਾਈ ਜਾਏਗੀ, ਉਹਦੇ ਤੇ ਜੇਕਰ ਉਹ ਲੀਗਲ ਜਗ੍ਹਾ ਬਣੀ ਹੋਈ ਹੈ ਤਾਂ ਜਿਹੜਾ ਅਸੀਂ ਫੋਰਫੀਚਰ ਪ੍ਰਾਪਰਟੀ ਦਾ ਕਰਦੇ ਹਾਂ, ਉਹ ਲਿਖ ਕੇ ਭੇਜਦੇ ਹਾਂ। ਤੁਸੀਂ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਪੰਜ ਸੌ ਕਰੋੜ ਤੋਂ ਉੱਪਰ ਦੀ ਜਿਹੜੀ ਪ੍ਰਾਪਰਟੀ ਹੈਗੀ, ਉਹ ਫੋਰਫੀਚਰ ਆਲਰੇਡੀ ਕਰਵਾਈ ਗਈ ਹੈ। ਜਿਹੜੀ ਕਿ ਪ੍ਰਾਪਰਟੀ ਜਮਾਈ ਇਲੀਗਲ ਹੋਵੇਗੀ, ਜਿਵੇਂ ਕਿ ਇਹ ਪ੍ਰਾਪਰਟੀ ਹੈਗੀ ਹੈ ਜਿਹਦੇ ਵਿੱਚ ਆਲਰੇਡੀ ਕੋਈ ਲੀਗਲ ਨੋਰਮਸ ਫੋਲੋ ਨਹੀਂ ਕੀਤੇ ਗਏ, ਉਹਦਾ ਜਿਹੜਾ ਵੀ ਲੀਗਲ ਪੱਖ ਦੇ ਰਾਹੀਂ ਹਸ਼ਰ ਹੁੰਦਾ ਉਹ ਹੋਏਗਾ।
ਇਸ ਤੋਂ ਇਲਾਵਾ ਸਰ,
ਇਸ ਇਸ ਏਰੀਆ ਦੇ ਵਿੱਚ ਹੋਰ ਵੀ ਜੋ ਮਾਰਕ ਕੀਤੀਆਂ ਗਈਆਂ ਜਗ੍ਹਾਵਾਂ, ਹੋਰ ਕਿਸੇ ਹੋਰ ਥਾਂ ਤੇ ਵੀ ਕਾਰਵਾਈ ਹੋਊਗੀ?
ਦੇਖੋ, ਇਹਦੇ ਵਿੱਚ ਵੀ ਸਾਡਾ ਕਲੀਅਰ ਹੈ ਕਿ ਅਸੀਂ ਕਿਸੇ ਨੂੰ ਵੀ ਤੰਗ ਨਹੀਂ ਕਰਨਾ ਚਾਹੁੰਦੇ, ਅਸੀਂ ਕਿਸੇ ਵੀ ਵਿਅਕਤੀ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਸਾਡਾ ਇਹ ਮਕਸਦ ਹੈਗਾ, ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਸੰਪਰਕ ਮੀਟਿੰਗਾਂ ਕਰ ਰਹੇ ਹਾਂ, ਰਿਪਰੈਜ਼ੈਂਟੇਟਿਵਸ ਨੂੰ ਮਿਲ ਰਹੇ ਹਾਂ। ਜਿਹੜੇ ਵਿਅਕਤੀ ਦੇ ਬਾਰੇ ਪਤਾ ਲੱਗਦਾ ਹੈ ਕਿ ਨਸ਼ੇ ਦੇ ਵਿੱਚ ਲਿਪਤ ਹੈਗਾ ਜਾਂ ਨਸ਼ਾ ਵੇਚ ਕੇ ਆਪਣੀ ਆਪਣੀ ਪੀੜ੍ਹੀਆਂ ਨੂੰ ਖਰਾਬ ਕਰਕੇ ਆਪਣੇ ਸਟੇਟ ਦੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੈ, ਉਸ ਪ੍ਰਾਪਰਟੀ ਨੂੰ ਆਇਡੈਂਟੀਫਾਈ ਕਰਕੇ ਜਿਹੜਾ ਲੀਗਲ ਪ੍ਰੋਸੈਸ ਹੈ ਉਹਨੂੰ ਫੋਲੋ ਕਰਕੇ ਹੀ ਕਾਰਵਾਈ ਕੀਤੀ ਜਾਵੇ।
ਸਰ, Punjab 'ਚ ਹਮੇਸ਼ਾ ਨਸ਼ੇ ਨੂੰ ਲੈ ਕੇ ਵੱਡੀ ਮਛਲੀ ਤੇ ਛੋਟੀ ਮਛਲੀ ਦੀ ਗੱਲ ਕੀਤੀ ਜਾਂਦੀ ਹੈ। ਇਹ ਕਿਸ ਟਾਈਪ ਦੇ ਜਿਹੜੇ ਹੈਗਾ, ਕਿੰਨਾ ਕੁ ਵੱਡਾ ਨੈਕਸਸ ਸੀਗਾ ਇਸ ਵਿਅਕਤੀ ਦਾ, ਕਿਸ ਤਰੀਕੇ ਨਾਲ ਰੋਲ ਸੀਗਾ, ਕਿਉਂਕਿ ਉਮਰ ਵੀ ਛਿਆਨਵੇਂ ਦੱਸੀ ਜਾ ਰਹੀ ਹੈ ਇਹਦੀ ਫਿਲਹਾਲ?
ਦੇਖੋ, ਮੈਂ ਤੁਹਾਨੂੰ ਫਿਰ ਇਹੀ ਦੱਸਣਾ ਚਾਹੁੰਦਾ ਕਿ ਜਿਹੜਾ ਵਿਅਕਤੀ ਇਹ ਸੋਚਦਾ ਹੈ ਕਿ ਮੈਂ ਕਈ ਸਾਲਾਂ ਤੱਕ ਨਸ਼ਾ ਵੇਚ ਕੇ ਸਾਡੇ ਸਟੇਟ ਦੀ, ਸਾਡੇ ਬੱਚਿਆਂ ਨੂੰ, ਸਾਡੀ ਪੀੜ੍ਹੀਆਂ ਨੂੰ ਖਰਾਬ ਕਰਕੇ ਜੇ ਸੋਚਦਾ ਹੈ ਕਿ ਉਹਦੇ ਪਰਿਵਾਰ ਤੇ ਇਫੈਕਟ ਨਹੀਂ ਆਏਗਾ, ਸੋ ਇਹ ਵੀ ਸੋਚ ਜਿਹੜੀ ਉਹਨਾਂ ਨੂੰ ਛੱਡ ਦੇਣੀ ਚਾਹੀਦੀ ਹੈ। ਭਾਵੇਂ ਫਿਰ ਉਹ ਵਿਅਕਤੀ ਬਿਗ ਫਿਸ਼ ਹੋਵੇ ਜਾਂ ਸਮਾਲ ਫਿਸ਼ ਹੋਵੇ, ਜਿਹਨੇ ਵੀ ਪ੍ਰਾਪਰਟੀ ਇਲ ਗੋਟਨ ਵੈਲਥ ਨਾਲ ਬਣਾਈ ਹੈ, ਕਾਨੂੰਨ ਸਾਨੂੰ ਇਹ ਇਜਾਜ਼ਤ ਦਿੰਦਾ ਹੈ ਕਿ ਅਸੀਂ ਉਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਕਰੀਏ।
ਸਰ, ਕੋਈ ਹੈਲਪਲਾਈਨ ਨੰਬਰ ਵੀ
ਚੱਲਦਾ ਇਸ ਮਾਮਲੇ ਨੂੰ ਲੈ ਕੇ?
ਜਿਹੜੇ ਵੀ ਲੀਗਲ ਐਸਪੈਕਟਸ ਹੈ ਉਹ, ਕਿਉਂਕਿ ਇਹ ਨੋਟਿਸ ਜਾਰੀ ਕੀਤਾ ਗਿਆ ਈਓ ਵੱਲੋਂ, ਡਿਊਟੀ ਮੈਜਿਸਟ੍ਰੇਟ ਅਪਾਇੰਟਡ ਹੈਗਾ, ਸੋ ਜੋ ਵੀ ਲੀਗਲ ਐਸਪੈਕਟ ਹੈਗੀ ਲੀਗਲੀ ਹੈਂਡਲ ਕੀਤੀ ਜਾਵੇਗੀ।
ਸਰ, ਹੈਲਪਲਾਈਨ ਨੰਬਰ ਕੋਈ ਕੀਤਾ ਜੀ ਤੁਸੀਂ ਜਿਹੜਾ ਆਪਣਾ ਕਿ ਕੋਈ ਕਿਸੇ ਕੋਲ ਹੋਵੇ ਕੋਈ ਤਾਂ ਤੁਹਾਨੂੰ ਕਿੱਦਾਂ ਸੰਪਰਕ ਕੀਤਾ ਜਾ ਸਕਦਾ ਜੀ?
ਦੇਖੋ ਜੀ, ਸਾਡੇ ਦਫ਼ਤਰ ਚੌਵੀ ਘੰਟੇ ਜਿਹੜਾ ਸਾਨੂੰ ਸੰਪਰਕ ਕੀਤਾ ਜਾ ਸਕਦਾ ਹੈ। ਪੰਜਾਬ ਦੀ ਡਰੱਗ ਹੈਲਪਲਾਈਨ ਜਿਹੜੀ ਹੈਗੀ ਹੈ ਏ ਐਨ ਟੀ ਐਫ ਵੱਲੋਂ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਵੀ ਟਿਪਸ ਦੇ ਸਕਦੇ ਹਾਂ। ਬਾਕੀ ਅਸੀਂ ਜਿਹੜਾ ਹੈਗਾ ਸਾਨੂੰ ਪਿੱਛੇ ਸੁਜੈਸ਼ਨ ਆਇਆ ਸੀਗਾ ਕਿ ਕੁਝ ਥਾਣਿਆਂ ਦੇ ਵਿੱਚ ਅਸੀਂ ਸੁਜੈਸ਼ਨ ਬਾਕਸ ਬਣਾ ਦਈਏ ਤਾਂ ਕਿ ਕੋਈ ਵਿਅਕਤੀ ਐਨੋਨਿਮਸ ਜੇ ਕੰਪਲੇਨ ਦੇਣਾ ਚਾਹੇ, ਸੋ ਉਹ ਤੇ ਵੀ ਅਸੀਂ ਵਿਚਾਰ ਕਰ ਰਹੇ ਹਾਂ।
ਸਰ, ਇਹਨਾਂ ਉੱਪਰ ਕੋਈ ਕੋਰਟ ਕੇਸ ਵੀ ਚੱਲ ਰਿਹਾ ਸੀਗਾ?
ਕੋਰਟ ਕੇਸ ਦੀ ਜਾਣਕਾਰੀ ਜਿਹੜੀ ਵੀ ਲੀਗਲ ਐਸਪੈਕਟ ਹੈ, ਕਿਉਂਕਿ ਨੋਟਿਸ ਜਿਹੜਾ ਹੈਗਾ ਲੀਗਲੀ ਦਿੱਤਾ ਗਿਆ, ਈਓ ਵੱਲੋਂ ਦਿੱਤਾ ਗਿਆ, ਸੋ ਉਹ ਬਾਕੀ ਐਗਜ਼ਾਮਿਨ ਕਰ ਲਾਂਗੇ।